ਖਾਲੀ ਖਾਲੀ ਅੱਖਾਂ ਵਿੱਚ ਪਿਆਸ ਰਹਿੰਦੀ ਹੈ, ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ, ਇਹੀ ਮਨ ਵਿੱਚ ਆਸ ਰਹਿੰਦੀ ਹੈ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ, ਮੈਂ dinesh suri ਔਰ ਅੱਜ ਬਹੁਤ ਜ਼ਰੂਰੀ ਮਸਲੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਆ, ਜੁੜ ਜਾਓ। ਅਹ ਬਹੁਤ ਗੰਭੀਰ ਵਿਸ਼ਾ ਹੈ ਜਿਹਤੇ ਗੱਲ ਕਰਨੀ ਹੈ, ਥੋੜ੍ਹੀ ਦੇਰ ਹੀ ਗੱਲ ਕਰਾਂਗੇ ਪਰ ਤੁਹਾਡਾ ਜੁੜਨਾ ਬਹੁਤ ਜ਼ਰੂਰੀ ਹੈ। ਸਾਥੀਓ, ਮੈਂ ਸਿਵਲ ਹਸਪੀਟਲ ਤੋਂ ਆਇਆ। ਖਬਰ ਮੈਚਿਓਰ ਹੋਣ ਨੂੰ ਟਾਈਮ ਲੱਗਦਾ ਕਿਉਂਕਿ ਇੱਕ ਪੱਖ ਸੁਣ ਕੇ ਆਇਆ ਜੋ ਬਹੁਤ ਗਹਿਰੇ ਸਦਮੇ ਵਿੱਚ ਸੀ। ਦੂਜਾ ਪੱਖ ਜਿਹੜਾ ਹਸਪੀਟਲ ਪ੍ਰਸ਼ਾਸਨ ਦਾ ਆ ਉਹ ਕੱਲ੍ਹ ਨੂੰ ਸੁਣ ਹੋਊਗਾ, ਉਸ ਤੋਂ ਬਾਅਦ ਖਬਰ ਜਿਹੜੀ ਹੈ ਤੁਹਾਡੇ ਅੱਗੇ ਪੇਸ਼ ਕਰਾਂਗੇ। ਲੇਕਿਨ ਜਿਹੜੀ ਮੈਂ ਕੈਪਸ਼ਨ ਪਾਈ ਹੈ ਉਹ ਸਮਝਣੀ ਬਹੁਤ ਜ਼ਰੂਰੀ ਹੈ। ਸ਼ੇਅਰ ਕਰ ਦਿਓ ਵੀਡੀਓ ਨੂੰ ਨਾਲ ਚੱਲਦੇ ਚੱਲਦੇ ਨਾਲ ਦੀ ਨਾਲ, ਕਿਉਂਕਿ ਬੜਾ ਔਖਾ ਹੋ ਜਾਂਦਾ ਜਦ ਤੁਸੀਂ ਕਿਸੇ ਨੂੰ ਇਉਂ ਵਿਲਕਦਾ ਦੇਖ ਕੇ ਆਓ ਤੇ ਕਿਸੇ ਪਰਿਵਾਰ ਨੂੰ ਖੇਰੂ ਖੇਰੂ ਹੁੰਦਾ ਦੇਖ ਕੇ ਆਓ, ਜਾਂ ਤੁਸੀਂ ਦੇਖ ਕੇ ਆਓ ਕਿ ਇੱਕ ਨਵ ਜੰਮਿਆ ਬੱਚਾ ਜਿਹਨੇ ਹਲੇ ਅੱਖਾਂ ਵੀ ਨਹੀਂ ਚੰਗੀ ਤਰ੍ਹਾਂ ਖੋਲੀਆਂ ਤੇ ਉਸਦੀ ਮਾਂ ਜਹਾਨੋਂ ਚਲੇ ਜਾਵੇ, ਦੇਖ ਕੇ ਬਹੁਤ ਪੀੜਾ ਮਹਿਸੂਸ ਹੁੰਦੀ ਹੈ। ਔਰ ਫਿਰ ਇਹ ਐਲੀਗੇਸ਼ਨ ਲੱਗਣ, ਇਹ ਆਰੋਪ ਲੱਗਣ ਕਿ ਅਣਗਹਿਲੀ ਹੋਈ ਹੈ, ਲਾਪਰਵਾਹੀ ਹੋਈ ਹੈ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਨੂੰ ਬਦਤਮੀਜ਼ੀ ਨਾਲ ਸਾਡੇ ਨਾਲ ਪੇਸ਼ ਆਏ ਨੇ, ਸਾਡੇ ਨਾਲ ਇਨਸਾਨਾਂ ਵਾਂਗਰੋਂ ਵਰਤੀਰਾ ਨਹੀਂ ਕੀਤਾ, ਸਾਡੇ ਨਾਲ ਕਸਾਈਆਂ ਵਰਗਾ ਵਤੀਰਾ ਕੀਤਾ। ਜਦੋਂ ਇਹ ਗੱਲਾਂ ਸੁਣਨ ਨੂੰ ਮਿਲਣ ਤਾਂ ਸੱਚਾ ਸੁੱਚਾ ਇਨਸਾਨ ਜਿਹੜਾ ਉਹ ਭਾਵੁਕ ਹੁੰਦਾ ਹੈ ਤੇ ਉਹਦੇ ਅੰਦਰ ਬਹੁਤ ਸਾਰੀਆਂ ਚਿਣਗਾਂ ਫੁੱਟਦੀਆਂ ਕਿ ਮੈਂ ਯਾਰ ਮੇਰਾ ਕੀ ਫਾਇਦਾ ਇਸ ਧਰਤੀ ਤੇ ਆਏ ਦਾ ਜੇ ਮੁਸੀਬਤ 'ਚ ਖੜੇ ਲੋਕਾਂ ਨਾਲ ਅਸੀਂ ਸਾਥ ਨਾ ਦੇ ਸਕੀਏ। ਤਾਂ ਹੁੰਦਾ ਕੀ ਹੈ ਜੀ ਕਿ ਸਿਵਲ ਹਸਪਤਾਲ 'ਚੋਂ ਆਏ ਆ, ਇੱਕ ਪਰਿਵਾਰ ਗੜ੍ਹਸ਼ੰਕਰ ਦੇ ਨੇੜਿਓਂ ਜਿਨ੍ਹਾਂ ਨੇ ਸਾਡੇ ਨਾਲ ਰਾਬਤਾ ਬਣਾਇਆ, ਉਹਨਾਂ ਨੇ ਹੋਰ ਬਹੁਤਿਆਂ ਨਾਲ ਰਾਬਤਾ ਬਣਾਇਆ ਪਰ ਅਫਸੋਸ ਦੀ ਗੱਲ ਕੋਈ ਹੋਰ ਨਹੀਂ ਪਹੁੰਚਿਆ। ਅਸੀਂ ਆਪਣਾ ਫਰਜ਼ ਸਮਝ ਕੇ ਪਹੁੰਚੇ ਹਾਂ। ਤਾਂ ਉਹਨਾਂ ਦਾ ਕਹਿਣਾ ਹੈ ਕਿ ਲਾਪਰਵਾਹੀ ਹੋਈ ਹੈ, ਅਣਗਹਿਲੀ ਹੋਈ ਹੈ, ਜਿਹਦੇ ਕਰਕੇ ਇੱਕ ਲੜਕੀ ਦੀ ਮੌਤ ਹੋਈ ਹੈ। ਵੀਹ ਬਾਈ ਸਾਲ ਉਮਰ ਦੱਸੀ ਜਾ ਰਹੀ ਹੈ, ਡਿਲੀਵਰੀ ਤੋਂ ਬਾਅਦ ਅਣਗਹਿਲੀ ਹੋਈ ਹੈ, ਉਹ ਪਰਿਵਾਰ ਦੇ ਆਰੋਪ ਆ। ਲੇਕਿਨ ਦੂਜਾ ਪੱਖ ਹੱਲੇ ਆਉਣਾ ਸਾਹਮਣੇ ਆ। ਔਰ ਨਾਲ ਦੀ ਨਾਲ ਉਹਨੇ ਇਹ ਵੀ ਆਰੋਪ ਲਾਇਆ ਕਿ ਬੜੀ ਬਦਤਮੀਜ਼ੀ ਨਾਲ ਉਹਨਾਂ ਦਾ ਪ੍ਰਸ਼ਾਸਨ ਜਿਹੜਾ ਆ ਹਸਪਤਾਲ ਦਾ ਉਹਨਾਂ ਨਾਲ ਪੇਸ਼ ਆਉਂਦਾ ਰਿਹਾ। ਸਾਥੀਓ, ਮੈਂ ਸੱਚੀ ਗੱਲ ਕਰਾਂ ਤਾਂ ਜਦੋਂ ਪ੍ਰਾਈਵੇਟ ਹਸਪਤਾਲਾਂ ਵਿੱਚ ਲੋਕ ਜਾਂਦੇ ਆ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਨਾਲ ਮੈਂ ਬੜੀ ਵਾਰ ਕੋਸ਼ਿਸ਼ ਵੀ ਕੀਤੀ ਕਿ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ। ਪ੍ਰਾਈਵੇਟ ਹਸਪਤਾਲਾਂ ਵਿੱਚ ਜਦੋਂ ਗਰੀਬ ਬੰਦਾ ਜਾਂਦਾ ਤਾਂ ਕਰਜ਼ਾਈ ਹੋ ਕੇ ਬਾਹਰ ਆਉਂਦਾ, ਜਿਹਨੂੰ ਸਟੰਟ ਦੀ ਲੋੜ ਵੀ ਨਹੀਂ ਉਹਨਾਂ ਦੇ ਵੀ ਸਟੰਟ ਪਾਏ ਜਾਂਦੇ ਆ। ਪਰ ਅਫਸੋਸ ਕੀ ਹੁੰਦਾ ਕਿ ਜਿਹੜਾ ਸ਼ਿਕਾਇਤ ਕਰਤਾ ਸਾਡੇ ਕੋਲ ਸ਼ਿਕਾਇਤ ਲੈ ਕੇ ਆਉਂਦਾ, ਉਹ ਸਾਡੇ ਨਾਲ ਗੱਲ ਤਾਂ ਕਰ ਜਾਂਦਾ, ਮੂਹਰੇ ਜਾ ਕੇ ਨਾਮ ਲੈ ਲੈਂਦਾ ਕਿ ਮੈਂ ਤੁਹਾਡੇ ਖਿਲਾਫ ਮੀਡੀਆ ਚੱਲਣਾ, ਫਿਰ ਆਪਣੇ ਰਾਜੀਨਾਮੇ ਕਰਕੇ ਟਿਕ ਕੇ ਬਹਿ ਜਾਂਦਾ।
ਸਰਕਾਰੀ ਹਸਪਤਾਲ ਨੂੰ ਵੀ ਲੈ ਕੇ ਬੜੀ ਵਾਰ ਮੇਰੇ ਕੋਲ ਬਹੁਤ ਸਾਰੀਆਂ ਕੰਪਲੇਂਟਸ ਪਹੁੰਚਦੀਆਂ ਆ, ਪਰ ਮੈਂ ਦੂਜੇ ਬੰਦੇ ਨੂੰ ਕਹਿਣਾ ਹੁੰਨਾ ਕਿ ਤੁਸੀਂ ਇੱਕ ਵਾਰੀ ਪੁਲਿਸ ਨੂੰ ਅਗਾਹ ਕਰ ਦਿਓ, ਪੁਲਿਸ ਕੰਪਲੇਂਟ ਕਰ ਦਿਓ, ਉਸ ਤੋਂ ਬਾਅਦ ਆਪਣਾ ਸਟੈਂਡ ਪੱਕਾ ਰੱਖਿਓ, ਅਸੀਂ ਨਹੀਂ ਡੋਲਾਂਗੇ, ਨਹੀਂ ਭੱਜਾਂਗੇ, ਤੁਹਾਡੇ ਨਾਲ ਖੜਾਂਗੇ। ਔਰ ਇਸੇ ਕਰਕੇ ਮੇਰੇ ਖਿਲਾਫ ਬੜੀ ਵਾਰ ਕੰਪਲੇਂਟਾਂ ਵੀ ਹੋਈਆਂ ਆ, ਬੜੇ ਇਹੋ ਜਿਹੇ ਕੇਸ ਹੋਏ ਆ। ਮੈਂ ਹੁਣ ਇੱਕ ਹਸਪਤਾਲ ਦਾ ਨਾਮ ਲੈ ਤਾਂ ਦਵਾਂ, ਪਰ ਫਿਰ ਅਗਲਿਆਂ ਨੇ ਕਹਿਣਾ ਸਾਡਾ ਰਾਜੀਨਾਮਾ ਹੋ ਗਿਆ। ਇੱਕ ਡਾਕਟਰ ਨੇ ਕਿਸੇ ਦੇ ਕੱਟ ਲਾਤਾ ਸੀ, ਆਪਰੇਸ਼ਨ ਕੀਤਾ ਨਹੀਂ, ਕਿਸੇ ਜਥੇਬੰਦੀ ਨੂੰ ਬੁਲਾਇਆ, ਗੱਲ ਨਹੀਂ ਬਣੀ, ਸਾਨੂੰ ਬੁਲਾਇਆ, ਅਸੀਂ ਇੱਕ ਵਰਜਨ ਲੈ ਲਿਆ, ਡਾਕਟਰ ਨੂੰ ਟਾਈਮ ਦੇ ਦਿੱਤਾ, ਕਹਿੰਦਾ ਇੰਨੀ ਦੇਰ ਤੇ ਆਪਣਾ ਵਰਜਨ ਦੇ ਦਿੱਤਾ ਤਾਂ ਠੀਕ ਹੈ, ਨਹੀਂ ਤਾਂ ਖਬਰ ਚੱਲ ਜੂਗੀ। ਹੁਣ ਆ ਮੀਨਵਾਈਲ ਹੁੰਦਾ ਕੀ ਹੈ, ਅਸੀਂ ਤਾਂ ਆਪਣਾ ਪ੍ਰਬੰਧ ਕਰਕੇ ਬਹਿ ਜਾਂਦੇ ਆ, ਪਰ ਜਿਹੜੀ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਸੀ ਉਹੀ ਜਾ ਕੇ ਰਾਜੀਨਾਮਾ ਕਰ ਲੈਂਦੇ ਕਿ ਠੀਕ ਆ ਜੀ, ਸਾਨੂੰ ਪੈਸੇ ਦੇ ਦਿਓ, ਕੋਈ ਗੱਲ ਨਹੀਂ। ਹੁਣ ਮੈਂ ਇੱਕ ਬੇਨਤੀ ਜਿਹੜੀ ਤੁਹਾਡੇ ਅੱਗੇ ਵੀਰੋ ਭੈਣੋ ਇਹ ਕਰਨਾ ਚਾਹੁੰਦਾ, ਉਹ ਇਹ ਆ ਕਿ ਮੇਰੇ ਨਾਲ ਬੜੀ ਵਾਰ ਬਹੁਤ ਸਾਰੇ ਲੋਕ ਗਿਲਾ ਕਰਦੇ ਕਿ ਯਾਰ ਤੂੰ ਫਲਾਨੀ ਜਗ੍ਹਾ ਨਹੀਂ ਆਇਆ, ਫਲਾਨੀ ਜਗ੍ਹਾ ਨਹੀਂ ਆਇਆ, ਫਲਾਨੀ ਜਗ੍ਹਾ ਨਹੀਂ ਆਇਆ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਆਪਣੀ ਮੁਸੀਬਤ 'ਚ ਆਪਣਾ ਸਟੈਂਡ ਲੈ ਕੇ ਆਪ ਖੜ ਜਾਇਆ ਕਰੋ, ਅਸੀਂ ਬਿਲਕੁਲ ਨਹੀਂ ਭੱਜਦੇ। ਕਿਉਂਕਿ ਜੇ ਹੁਣ ਮੈਂ ਮੰਨ ਲਓ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਪਤਾ, ਮੈਂ ਇੰਡੀਵਿਜੂਅਲੀ ਕਰਨ ਦੀ ਕੋਸ਼ਿਸ਼ ਕਰੂੰਗਾ, ਇਹੀ ਐਲੀਗੇਸ਼ਨ ਲੱਗਣਾ ਕਿ ਜੀ ਇਹ ਪ੍ਰੋਪੋਗੰਡਾ ਕਰ ਰਿਹਾ, ਇਹਨੂੰ ਵਿਊਜ਼ ਚਾਹੀਦੇ ਆ। ਬਹੁਤ ਸਾਰੇ ਲੋਕ ਜਿਹੜੇ ਆਪ ਬੜੇ ਵਧੀਆ ਅਹੁਦਿਆਂ ਤੇ ਆ, ਜਿਨ੍ਹਾਂ ਨੂੰ ਰੱਬ ਨੇ ਬਹੁਤ ਨਵਾਜੇ, ਉਹਨਾਂ ਨੂੰ ਵੀ ਇਉਂ ਲੱਗਦਾ ਕਿ ਅਸੀਂ ਵਿਊ ਲਈ ਸਾਰਾ ਕੁਝ ਕਰਦੇ ਫਿਰਦੇ ਆ। ਲੇਕਿਨ ਐਦਾਂ ਨਹੀਂ ਹੁੰਦਾ। ਕਿਸੇ ਦਾ ਦਰਦ ਦੇਖ ਕੇ, ਔਰ ਮੈਂ ਪਿਛਲੇ ਚਾਰ ਸਾਲਾਂ 'ਚ ਇੰਨਾ ਕੁ ਲੋਕਾਂ ਦਾ ਦਰਦ ਦੇਖ ਲਿਆ, ਅੱਖਾਂ ਬੰਦ ਕਰਕੇ ਲੋਕਾਂ ਦੇ ਚਿਹਰੇ ਹੀ ਨਜ਼ਰ ਆਉਂਦੇ ਕਿ ਉਹਦਾ ਇੱਥੇ ਪੀੜ, ਉਹਦੀ ਉੱਥੇ ਪੀੜ, ਉਹਦੀ ਉੱਥੇ ਪੀੜ ਆ। ਆਪਣੀ ਜ਼ਿੰਦਗੀ 'ਚੋਂ ਐਕਸਾਈਟਮੈਂਟ, ਐਂਟਰਟੇਨਮੈਂਟ ਨਿਲ ਹੋ ਗਈ ਹੈ ਲੋਕਾਂ ਦਾ ਦਰਦ ਦੇਖ ਦੇਖ ਕੇ। ਔਰ ਜਦ ਫਿਰ ਮੈਂ ਉਹਨਾਂ ਲੋਕਾਂ ਨੂੰ ਹੀ ਦੇਖਦਾ ਜਿਹੜੇ ਸਾਡੇ ਕੋਲ ਆ ਕੇ ਐਂ ਕਰਦੇ ਜੀ ਫਲਾਣੇ ਨੇ ਐਂ ਕੀਤਾ, ਉਹ ਕੀਤਾ, ਉਹ ਲੀਡਰ ਨੇ ਕੋ ਗਏ, ਉਹਨੇ ਸਾਨੂੰ ਧੱਕੇ ਮਾਰ ਕੇ ਕੱਢ ਦਿੱਤਾ। ਜਦ ਫਿਰ ਦੇਖਦਾ ਕਿ ਉਹਨਾਂ ਦੀ ਹਾਰ ਪਾਈ ਜਾਂਦੇ, ਜੱਫੀਆਂ ਪਾਈ ਜਾਂਦੇ, ਗੋਡੇ ਹੱਥ ਲਾਈ ਜਾਂਦੇ, ਫਿਰ ਦਿਲ ਬੜਾ ਦੁਖਦਾ ਕਿ ਯਾਰ ਲੋਕਾਂ ਕੋਲ ਆਪਣੇ ਲਈ ਵੀ ਸਟੈਂਡ ਹੈ ਨਹੀਂਗਾ। ਹੁਣ ਮੈਨੂੰ ਬੜੀ ਵਾਰ ਬਹੁਤ ਰਿਲੇਟਡ ਇਹਦੇ ਪ੍ਰੋਬਲਮਸ ਲੋਕਾਂ ਨੇ ਮੇਰੇ ਤੱਕ ਪਹੁੰਚਾਈਆਂ। ਇੱਕ ਦਿਨ ਇੱਕ ਬੰਦਾ ਮੈਨੂੰ ਮਿਲਿਆ ਰੇਲਵੇ ਰੇਲਵੇ ਰੋਡ ਤੇ, ਮੈਂ ਕੁਝ ਖਾ ਪੀ ਰਿਹਾ ਸੀ, ਮੈਨੂੰ ਕਹਿੰਦਾ ਜੀ ਮੈਨੂੰ ਆਹ ਦਿੱਕਤ ਆ ਰਹੀ ਹੈ, ਫਲਾਨਾ ਡਾਕਟਰ ਮੈਨੂੰ ਇੱਦਾਂ ਤੰਗ ਕਰ ਰਿਹਾ। ਮੈਂ ਕਿਹਾ ਬਾਈ ਆਪਣਾ ਸਟੈਂਡ ਰੱਖੀ, ਅਸੀਂ ਨਹੀਂ ਭੱਜਾਂਗੇ। ਹੁਣ ਦੂਜੇ ਦਿਨ ਉਹ ਉਸੇ ਡਾਕਟਰ ਕੋਲ ਬਹਿ ਕੇ ਜਾ ਕੇ ਮੈਨੂੰ ਉਹਨੇ ਫੋਨ ਕਰ ਦਿੱਤਾ ਤਰੀਕੇ ਨਾਲ, ਭਾਜੀ ਤੁਸੀਂ ਹੈਗੇ ਆ ਨਾ ਮੇਰੇ ਨਾਲ? ਮੈਂ ਕਿਹਾ ਹੈਗਾ ਜੀ। ਹੁਣ ਮੈਨੂੰ ਨਹੀਂ ਸੀ ਪਤਾ ਉਹ ਸ਼ੈਤਾਨੀ ਕੀ ਕਰ ਰਿਹਾ, ਡਾਕਟਰ ਨੂੰ ਦਿਖਾ ਰਿਹਾ ਕਿ ਜੀ ਮੇਰੀ ਉਹਨਾਂ ਨਾਲ ਗੱਲ ਹੋ ਰਹੀ ਹੈ, ਮੇਰਾ ਕੰਮ ਕਰ ਦਿਓ, ਨਹੀਂ ਤਾਂ ਜੀ ਅਸੀਂ ਮੀਡੀਆ 'ਚ ਜਾਵਾਂਗੇ।
ਇੰਨੀ ਕੁ ਲੋਕ ਕਈ ਸੋਚ ਦੇ ਮਾਲਕ ਹੁੰਦੇ। ਤਾਂ ਮੈਂ ਸਿਰਫ ਇਹੀ ਬੇਨਤੀ ਕਰਨੀ ਚਾਹੁੰਦਾ ਭੈਣੋ ਭਰਾਵੋ, ਬਹੁਤ ਔਖਾ, ਜਿਹਨੇ ਗੁੱਸਾ ਕਰਨਾ ਕਰ ਲਵੇ ਯਾਰ। ਪ੍ਰਾਈਵੇਟ ਵਿੱਚ ਲੋਕੀ ਕਰਜ਼ਾਈ ਹੁੰਦੇ ਮੈਂ ਦੇਖੇ, ਔਰ ਬਹੁਤ ਲੋਕਾਂ ਨੂੰ ਮੈਂ ਕਿਹਾ ਵੀ ਇਹ ਤੁਹਾਡਾ ਸਾਥ ਦਿੰਦੇ ਆ, ਖੜੋ। ਲੋਕੀ ਆਪਣੇ ਲਈ ਵੀ ਸਟੈਂਡ ਨਹੀਂ ਲੈਂਦੇ। ਕਿਸ਼ਤਾਂ ਦੇਣੀਆਂ ਲੋਕਾਂ ਨੂੰ ਚੰਗੀਆਂ ਲੱਗਦੀਆਂ, ਆਪਣੀ ਚੀਰ ਫਾੜ ਕਰਾਉਣੀ ਚੰਗੀ ਲੱਗਦੀ ਆ, ਆਪਣੇ ਲਈ ਖੜਨਾ ਚੰਗਾ ਨਹੀਂ ਲੱਗਦਾ। ਔਰ ਵਿਚਾਰੇ ਕਰਨ ਵੀ ਕੀ, ਉਹਨਾਂ ਨੂੰ ਪਤਾ ਹੋਣਾ ਕੀ ਹੈ, ਹੋਣਾ ਕੀ ਹੈ। ਤਰੀਕ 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 ਤਰੀਕ। ਔਰ ਸਰਕਾਰੀ 'ਚ ਜਾ ਕੇ ਤੁਹਾਨੂੰ ਪਤਾ, ਮੈਂ ਅੱਜ ਜਿਹੜੀ ਖਬਰ ਹੁਣ ਪੂਰੀ ਕਰਕੇ ਆਇਆ, ਮੈਂ really am so emotional right now. ਔਰ ਜਿਹਨੂੰ ਲੱਗਦਾ ਹੋਵੇ ਕਿ ਵਿਊ ਕਰਨਾ ਚਾਹੁੰਦੇ ਆ ਜੀ, ਫਲਾਨਾ ਚਾਹੁੰਦੇ ਆ, ਤਾਂ ਉਹਨੂੰ ਲੱਗੀ ਜਾਵੇ ਕਿ ਮੇਰੇ ਵਿਊ ਵਧਾ, ਆਪਣੇ ਵਧਾ ਲਏ, ਮੇਰੇ ਘਟਾ ਤੇ। ਜੋ ਰੋਂਗ ਆ ਉਹ ਰੋਂਗ ਆ, ਜੋ ਸਹੀ ਆ ਸਹੀ ਆ। ਮੈਂ ਸਿਰਫ ਇੰਨੀ ਬੇਨਤੀ ਕਰਨ ਲਈ ਹੀ live ਸੈਸ਼ਨ ਕੀਤਾ ਸੀ। ਸਾਡੇ ਹੱਥ 'ਚ ਪਾਵਰ ਕੋਈ ਨਹੀਂ, ਸਾਡੀ ਪਾਵਰ ਤੁਸੀਂ ਆ। ਰਲ ਕੇ ਯਾਰ ਸਟੈਂਡ, ਜਿੱਥੇ ਤੁਹਾਨੂੰ ਲੱਗਦਾ ਕਿ ਔਂਕੜ ਆਉਂਦੀ ਆ, ਆਪਣਾ ਸਟੈਂਡ ਪੱਕਾ ਰੱਖਿਆ ਕਰੋ, ਅਸੀਂ ਆ ਜਾਇਆ ਕਰਾਂਗੇ। ਹੁਣ ਅੱਜ ਮੈਨੂੰ ਮਹਿਸੂਸ ਹੋ ਰਿਹਾ ਕਿ ਜਿਹੜੇ ਬੰਦਿਆਂ ਨੇ ਮਹੀਨਾ ਦੋ ਮਹੀਨੇ ਪਹਿਲਾਂ ਮੇਰੇ ਨਾਲ ਗੱਲ ਕੀਤੀ, ਸਾਨੂੰ ਔਂਕੜ ਆ ਰਹੀ ਆ, ਜੇ ਉਹ ਉਦੋਂ ਸਟੈਂਡ ਲੈ ਜਾਂਦੇ, ਸ਼ਾਇਦ ਅੱਜ ਜਿਹੜੀ ਡੈੱਡ ਬਾਡੀ ਦੇਖ ਕੇ ਉਹ ਡੈੱਡ ਬਾਡੀ ਨਾ ਉੱਥੇ ਪਈ ਹੁੰਦੀ। ਪਿੱਛੇ ਕੀ ਰੀਜ਼ਨ ਹੈ, ਕੀ ਕੰਪਲਿਕੇਸ਼ਨਸ ਆ, ਕੀ ਵਜ੍ਹਾ ਆ, ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਜਾਂ ਦੂਜਾ ਪੱਖ ਲਵਾਂਗੇ। ਲੇਕਿਨ ਅਸੀਂ ਆਪਣੇ ਲਈ ਕਦ ਖੜਨਾ ਸ਼ੁਰੂ ਹੋਵਾਂਗੇ, ਇਹ ਵੱਡੀ ਗੱਲ ਆ, ਵੱਡਾ ਸਵਾਲ ਆ, ਜਿਹੜਾ ਸਵਾਲ ਮੈਂ ਤੁਹਾਡੇ ਤੱਕ ਰੱਖਦਾ, ਕਿਉਂਕਿ ਲੀਡਰਾਂ ਨੂੰ ਅਸੀਂ ਬਹੁਤ ਵਾਰ ਸਵਾਲ ਪੁੱਛ ਲਿਆ। ਉੱਥੋਂ ਉਹ ਐਦਾਂ ਦਾ ਖੂਹ ਆ ਜਿੱਥੋਂ ਇੱਕੋ ਤਰ੍ਹਾਂ ਦੀ ਆਵਾਜ਼ ਆਣੀ ਆ, ਟੋਪੀਆਂ ਦੇ ਕਲਰ ਚੇਂਜ ਹੋ ਜਾਣੇ ਆ, ਕੁੜਤਿਆਂ ਦੇ ਕਲਰ ਚੇਂਜ ਹੋ ਸਕਦੇ ਆ, ਲੇਕਿਨ ਇੱਕੋ ਤਰ੍ਹਾਂ ਦੀ ਆਵਾਜ਼ ਆਣੀ ਆ। ਹੁਣ ਟਾਈਮ ਆਇਆ ਕਿ ਅੱਖਾਂ ਬੰਦ ਕਰਕੇ ਆਪਣੇ ਆਪ ਨੂੰ ਸਵਾਲ ਕਰੋ। ਯਾਰ ਦਵਾਈ ਤੇ ਪੜ੍ਹਾਈ ਨਹੀਂ ਮਿਲ ਰਹੀ, ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ। ਕਈ ਚਲੋ ਵਿਰੋਧੀ ਧਿਰ ਧੁਰ ਵਾਲੇ ਵੀ ਕਈ ਵੇਲੇ ਫੋਨ ਕਰਾ ਲੈਂਦੇ, ਮੈਂ ਸਭ ਸਮਝ ਜਾਂਦਾ ਕਿ ਪ੍ਰੋਪੋਗੰਡਾ 'ਚ ਮੈਨੂੰ ਲੈਣਾ ਚਾਹੁੰਦੇ ਆ, ਲੇਕਿਨ ਸਟੈਂਡ ਤਾਂ ਰੱਖ ਲਓ। ਵਿਰੋਧੀ ਧਿਰ ਵਾਲੇ ਵੀ ਜਿਹੜੇ ਕਈ ਵੇਲੇ ਸਾਨੂੰ ਫੋਨ ਕਰਦੇ ਆ, ਅੱਜ ਸਵੇਰੇ ਹੀ ਦੋ ਤਿੰਨ ਜਾਣਿਆਂ ਦੀ ਕਾਲ ਆਈ, ਫਲਾਨੀ ਜਗ੍ਹਾ ਜੀ ਯੂਨੀਫਾਰਮ ਨਹੀਂ ਮਿਲੀ, ਫਲਾਨੀ ਜਗ੍ਹਾ ਉਹ ਨਹੀਂ ਮਿਲਿਆ। ਮੈਨੂੰ ਫੋਨ ਜਿਹੜਾ ਕਰਦੇ ਆ, ਤੁਸੀਂ ਵਿਰੋਧੀ ਧਿਰ 'ਚ ਤੁਸੀਂ ਖੜ ਜਾਓ। ਪਰ ਫਿਰ ਵੀ ਮੈਂ ਉੱਥੇ ਵੀ ਕਹਿੰਦਾ ਸਟੈਂਡ ਤਾਂ ਰੱਖ ਲਓ। ਪੜ੍ਹਾਈ ਲਈ, ਦਵਾਈ ਲਈ ਸੰਘਰਸ਼ ਕਰਦੇ ਆ। ਮੈਂ ਪਿਛਲੇ ਸਾਲ ਪਤਾ ਨਹੀਂ ਕਿੰਨੀਆਂ ਵੀਡੀਓਜ਼ ਪਾਈਆਂ, ਮੈਂ ਰੋਜ਼ ਹੀ ਰਹਿੰਦਾ ਹੀ ਉੱਥੇ ਸੀਗਾ ਸਰਕਾਰੀ ਹਸਪਤਾਲ। ਪਰਚੀ ਜਿਹੜੀ ਮਾਫ ਕਰਾਈ ਹੈ, ਤੁਹਾਨੂੰ ਪਤਾ ਹੋਣਾ, ਪਰਚੀ ਵੀ ਵੱਧ ਲੈਂਦੇ ਸੀਗੇ। ਆ ਬੱਸ ਅੱਡੇ ਕੋਲ ਵੀ ਪਰਚੀ ਜਿਹੜੀ ਆ, ਆਪਾਂ ਤੁਹਾਡੀ ਕਿਰਪਾ ਨਾਲ ਪੱਚੀ ਰੁਪਏ ਤੋਂ ਪੰਜ ਰੁਪਏ ਕਰਾਤੀ ਸੀਗੀ, ਚਾਲੀ ਰੁਪਏ ਤੋਂ ਦਸ ਰੁਪਏ ਕਰਾਤੀ ਸੀ ਗੱਡੀਆਂ ਦੀ। ਉਹ ਕਿਉਂ ਹੋਈ? ਕਿਉਂਕਿ ਤੁਸੀਂ ਸਾਡੇ ਤੱਕ ਗੱਲ ਪਹੁੰਚਾਈ। ਜਿਹੜੇ ਮੁੰਡੇ ਕੁਝ ਕੋਈ ਆਏ ਹੋਏ ਸੀ ਬੰਗਿਆਂ ਤੋਂ, ਉਹਨਾਂ ਨੇ ਮੈਨੂੰ ਮੌਕੇ ਤੇ ਸੱਦਿਆ, ਉਹਨਾਂ ਨੇ ਆਪਣੀ ਵੀਡੀਓ ਸਾਡੇ ਥਰੂ ਪਾਤੀ, ਅਸੀਂ ਉਹਦੀ ਤਹਿ ਤੱਕ ਗਏ, ਸਾਰਾ ਡਾਟਾ ਕਢਾਇਆ ਤੇ ਉਸ ਤੋਂ ਬਾਅਦ ਪਰਚੀ ਜਿਹੜੀ ਆ ਉਹ ਘਟ ਗਈ ਕਿਉਂਕਿ ਡਾਟਾ ਨਿਕਲ ਗਿਆ। ਹੁਣ ਜੇ ਕੰਪਲੇਂਟੈਂਟ ਕੋਈ ਹੋਵੇ, ਕੋਈ ਸ਼ਿਕਾਇਤ ਕਰਦਾ ਹੋਵੇ ਤਾਂ ਹੀ ਪੱਖ ਰੱਖਾਂਗੇ ਵੀ ਇਹਨੂੰ ਪ੍ਰੋਬਲਮ ਆ ਰਹੀ ਆ। ਮੈਨੂੰ ਪ੍ਰੋਬਲਮ ਆਉਂਦੀ ਆ ਤਾਂ ਮੈਨੂੰ ਐਟ the and ਕਈ ਲੋਕ ਇਹ ਕਹਿੰਦੇ ਕਿ ਇਹਨੂੰ ਜੀ ਵਿਊ ਚਾਹੀਦੇ ਆ। ਚਲੋ ਐਨੀਵੇਜ਼, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ, bro when you come you coming U K. ਮੈਂ ਯੂਕੇ ਆ ਰਿਹਾ ਜੀ ਫਰਵਰੀ 'ਚ, ਯੂਕੇ ਫਰਵਰੀ 'ਚ ਮੈਂ ਆ ਰਿਹਾ ਤੇ ਉਹਦੇ ਰਿਗਾਰਡਿੰਗ ਵੀ ਪੋਸਟ ਪਾਉਂਗਾ, ਜੇ ਆਣ ਦੇਣ ਤਾਂ ਮੈਂ ਆ ਜਾਣਾ, ਕਿਉਂਕਿ ਪਿਛਲੀ ਵਾਰ ਵੀ ਮੈਂ ਮੇਰਾ ਵੀਜ਼ਾ ਸਿਰਫ ਦਸ ਦਿਨ ਦਾ ਰਹਿ ਗਿਆ ਸੀ ਜਦੋਂ ਮੈਨੂੰ ਛੁੱਟੀ ਮਿਲੀ। ਬਹੁਤ ਸਾਰੀਆਂ ਚੀਜ਼ਾਂ ਬਿਹਾਈਂਡ ਦਾ ਕਰਟਨ ਹੁੰਦੀਆਂ ਜਿਹੜੀਆਂ ਮੈਂ ਨਹੀਂ ਤੁਹਾਨੂੰ ਦੱਸ ਪਾਉਂਦਾ। ਬਹੁਤ ਸਾਰੀ ਰਡਾਰ ਰਹਿੰਦੀ ਆ, ਸਿਰਫ ਮਤਲਬ ਆਮ ਬੰਦੇ ਨੂੰ ਨਹੀਂ ਟੈਨਸ਼ਨ ਕਿ ਫੇਸਬੁੱਕ YouTube ਤੋਂ ਕੀ ਅਰਨਿੰਗ ਹੈ, ਬਹੁਤ ਲੋਕਾਂ ਨੂੰ ਟੈਨਸ਼ਨ ਹੁੰਦੀ ਹੈ। ਤਾਂ ਬਹੁਤ ਸਾਰੀਆਂ ਰਡਾਰਾਂ ਰਹਿੰਦੀਆਂ ਜਦ ਤੁਸੀਂ ਮਾੜੇ ਮੋਟੇ ਪਪੂਲਰ ਹੁੰਦੇ, ਮਾੜਾ ਮੋਟਾ ਤੁਹਾਡਾ ਨਾਂ ਹੁੰਦਾ। ਲੇਕਿਨ ਅੰਟਿਲ ਆਪਾਂ ਗਲਤ ਨਹੀਂ ਕਰਦੇ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦੇ ਹਾਂ, ਪ੍ਰੋਬਲਮ ਆਉਂਦੀਆਂ ਚਲੇ ਜਾਂਦੀਆਂ, ਬੰਦੇ ਨੂੰ ਯਾਦ ਵੀ ਨਹੀਂ ਰਹਿੰਦਾ ਕਿਹੜੀ ਪ੍ਰੋਬਲਮ ਹੈ। ਤਾਂ ਪਿਛਲੀ ਵਾਰ ਮੇਰਾ ਵੀਜ਼ਾ ਸਿਰਫ ਦਸ ਦਿਨ ਦਾ ਰਹਿ ਗਿਆ ਸੀ ਜਦੋਂ ਮੈਂ ਜਾ ਕੇ ਇਨ ਆਊਟ ਹੋ ਕੇ ਆ ਗਿਆ। ਹੁਣ ਮੇਰੇ ਕੋਲ ਵੀਜ਼ਾ ਹੈਗਾ ਦੁਬਾਰਾ ਤੇ, ਤੇ ਮੋਰ ਪ੍ਰੋਬੇਬਲੀ ਹੋਪ ਤਾਂ ਮੈਨੂੰ ਇਹੀ ਹੈ ਕਿ ਫਰਵਰੀ 'ਚ, ਨਹੀਂ ਤਾਂ ਮਾਰਚ 'ਚ ਆ ਜਾਵਾਂਗੇ, ਕਿਉਂਕਿ ਹੁਣ ਤਾਂ ਉੱਥੇ ਉੱਦਾਂ ਵੀ ਠੰਡ ਬਹੁਤ ਆ। ਪ੍ਰਾਪਰਟੀ ਐਨਓਸੀ ਦਾ ਮਸਲਾ ਚੁੱਕੋ ਸੂਰੀ ਸਾਹਿਬ। ਮੈਂ ਵੀਰੇ ਹੁਣੇ ਕਹਿ ਕੇ ਹਟਿਆ ਭਵਨ ਸੋਫਤੀ ਜੀ, ਟਿੱਲ ਦਾ ਜੋੜ ਲਾਵਾਂਗੇ, ਜ਼ੋਰ ਲਾਵਾਂਗੇ, ਤੁਹਾਡੇ ਨਾਲ ਹਰ ਮੌਕੇ ਤੇ ਖੜੇ ਆ, ਕਿਉਂਕਿ ਆਪਾਂ ਨੂੰ ਪਤਾ ਆਪਣੇ ਤੇ ਕੋਈ ਦਾਗ ਹੀ ਹੈ ਨਹੀਂ। ਸ਼ਰੇਆਮ ਕਹੀਦਾ ਖਬਰ ਦੇ ਪੈਸੇ ਨਹੀਂ ਲੈਂਦੇ। ਮੈਂ ਇੱਕ ਦਿਨ ਇਹ ਵੀ ਪਹਿਲੀ ਬੜੀ ਵਾਰ ਕਹਿ ਚੁੱਕਾ, ਮੈਂ ਦੱਸੂਗਾ, ਪਰ ਮੈਂ ਕਿਸੇ ਹੋਰ ਨੂੰ ਕਹੂੰਗਾ ਮੇਰੇ ਤੋਂ ਕੁਐਸਚਨ ਪੁੱਛੇ, ਆਪਣੇ ਮੂੰਹ ਕੀ ਕੀ ਮੀਆਂ ਮਿੱਠੂ ਬਣਨਾ। ਕੋਈ ਕੁਐਸਚਨ ਪੁੱਛੇ, ਫਸਾਉਣ ਦੀ ਵੀ ਪੂਰੀ ਕੋਸ਼ਿਸ਼ ਕਰੇ, ਖੁੱਲੀ ਛੁੱਟੀ ਹੋਊਗੀ। ਹੁਣ ਪ੍ਰੋਬਲਮ ਪਤਾ ਕੀ ਹੈ ਜੀ, ਆਪਾਂ ਕੋਈ ਦਾਗੀ ਨਹੀਂ ਆ। ਗੱਲ ਇਹੀ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਪ੍ਰਾਪਰਟੀ ਐਨਓਸੀ ਤੇ ਪ੍ਰੋਬਲਮ ਆਂਦੀ, ਤੁਸੀਂ ਮੇਰੇ ਨਾਲ ਚੱਲੋ ਬਾਈ ਜੀ, ਮੈਂ ਤੁਹਾਡੇ ਨਾਲ ਖੜਾ, ਫਿਰ ਆਪਾਂ ਜਾ ਕੇ ਸਵਾਲ ਪੁੱਛਾਂਗੇ। ਜੇ ਮੈਂ ਜਾਊਂਗਾ ਅਗਲੇ ਨੇ ਕਹਿਣਾ ਜੀ ਇਹ ਪ੍ਰੋਪੋਗੰਡਾ ਕਰ ਰਿਹਾ ਜੀ, ਇਹ ਫਲਾਨਾ ਕਰ ਰਿਹਾ, ਉਹ ਕਰ ਰਿਹਾ, ਇਹ ਜੀ ਵਿਊਜ਼ ਲੈਣਾ ਚਾਹੁੰਦਾ। ਇਸ ਕਰਕੇ ਜਿਹਨੂੰ ਪ੍ਰੋਬਲਮ ਆ ਰਹੀ ਆ, ਜਿਸ ਜਿਸ ਫੀਲਡ 'ਚ ਵੀ ਪ੍ਰੋਬਲਮ ਆ ਰਹੀ ਆ, ਪਲੀਜ਼ ਰਾਬਤਾ ਬਣਾਇਆ ਕਰੋ। ਖਬਰ ਦੇ ਕੋਈ ਚਾਰਜਸ ਨਾ ਹੁੰਦੇ ਆ, ਨਾ ਕਦੀ ਹੋਣਗੇ। ਮਹਾਰਾਜ ਸਾਨੂੰ ਇਹ ਬਲ ਬਖਸ਼ਦੇ ਰਹਿਣ, ਮਹਾਰਾਜ ਸਾਡੇ ਤੇ ਕਿਰਪਾ ਬਣਾਈ ਰੱਖਣ, ਸਾਡੀ ਸੋਚ ਇਉਂ ਹੀ ਮਹਾਰਾਜ ਦੇ ਦਿਖਾਏ ਹੋਏ ਰਾਹ ਤੇ ਚੱਲਦੀ ਰਵੇ। ਖਬਰ ਦਾ ਕੋਈ ਪੈਸਾ ਨਹੀਂ ਹੁੰਦਾ, ਤੁਸੀਂ ਬਸ ਸਾਨੂੰ ਪ੍ਰੋਬਲਮ ਦੱਸਣੀ ਆ।
ਬਸ ਹੁੰਦਾ ਕੀ, ਮੈਂ ਤੁਹਾਨੂੰ ਦੱਸ ਚੁੱਕਾ ਜੀ, ਜਿੰਨੇ ਕਮੈਂਟ ਆ ਰਹੇ ਮੈਂ ਨਾਲ ਦੀ ਨਾਲ ਜਵਾਬ ਦੇ ਰਿਹਾ। ਹੁੰਦਾ ਕੀ ਅਗਲਾ ਅਹ ਕਹਿ ਦਿੰਦਾ ਜੀ ਕਿ ਮੇਰੀ ਗੱਲ ਹੋ ਗਈ ਜੀ, ਮੈਂ ਮੀਡੀਆ ਚੱਲ ਜਾਊਂਗਾ, ਆਪਣਾ ਰਾਜੀਨਾਮਾ ਕਰਕੇ ਚੱਲ ਮੇਰੇ ਭਾਈ, ਗੱਲ ਕਿਤੇ ਤੇ ਕਿਤੇ ਚਲੇ ਜਾਂਦੀ ਆ। ਦਫ਼ਤਰ ਵੀ ਮੈਂ ਕੰਮ ਹੁੰਦੇ। ਅੰਸ਼ ਵਰਮਾ ਕੀ ਕਹਿ ਰਹੇ ਆ? ਪਾਜੀ ਦਾ ਉਹ ਦਫ਼ਤਰ ਵੀ ਨਹੀਂ ਮੈਂ ਕੰਮ ਹੁੰਦੇ ਰਹੇ ਸੀ। ਨਹੀਂ, ਕੱਲ ਹੌਲੀਡੇ ਆ, ਪਰਸੋਂ ਜਾਂ ਮੰਡੇ ਰੱਖ ਲਓ। ਐਨੀ ਐਨੀ ਟਾਈਮ ਬ੍ਰਦਰ। ਦੇਖੋ ਗੱਲ ਪਤਾ ਕੀ ਆ, ਹੁਣ ਜਿਹੜੀ ਆਪਾਂ ਪਰਚੀ ਕੈਨਸਲ ਕਰਾਈ ਸੀਗੀ, ਉੱਥੇ ਹੋਇਆ ਕਿ ਕੰਪਲੇਂਟੈਂਟ ਸੀਗੇ, ਵੀਡੀਓ 'ਚ ਆਏ ਉਹ, ਉਸ ਤੋਂ ਬਾਅਦ ਆਪਾਂ ਪੂਰਾ ਡਾਟਾ ਕਢਾ ਲਿਆ, ਤਿੰਨ ਚਾਰ ਵੀਡੀਓਜ਼ ਪਾਣੀਆਂ ਪਈਆਂ, ਲੇਕਿਨ ਪਰਚੀ ਘਟ ਗਈ। ਹੁਣ ਜਿਹੜੀ ਤੁਸੀਂ ਐਨਓਸੀ ਦੀ ਗੱਲ ਕਰਦੇ ਆ, ਤੁਹਾਨੂੰ ਪ੍ਰੋਬਲਮ ਕੀ ਆ ਰਹੀ ਆ? ਇਹ ਨਹੀਂ ਕਿ ਉਸੇ ਵੇਲੇ ਹੱਲ ਹੋਊਗਾ, ਲੱਗ ਜਾਂਗੇ ਚਾਰ ਪੰਜ ਦਿਨ, ਹਫ਼ਤੇ 'ਚ ਸਥਿਤੀ ਤਾਂ ਕਲੀਅਰ ਹੋ ਜਾਊਗੀ ਨਾ। ਪੋਡਕਾਸਟ ਕਰਦੇ ਹੋ, ਪੋਡਕਾਸਟ ਕਿਹਦੇ ਨਾਲ ਕਰਾਂ ਜੀ ਮੈਂ? ਇੱਥੇ ਜੇ ਕੋਈ ਅਸੀਂ ਰਾਜਨੀਤਿਕ ਕਰਦੇ ਆ ਚੀਕਾਂ, ਤਾਂ ਬਾਕੀਆਂ ਨੂੰ ਫੋਨ ਆਉਣ ਲੱਗ ਪੈਂਦੇ ਆ, ਨਾ ਕਰੋ ਨਾ ਕਰੋ ਨਾ ਕਰੋ। ਕੋਈ ਵੀ ਚੀਜ਼ ਕਰ ਲਓ, ਸ਼ਹਿਰ ਛੋਟਾ, ਸਿਫਾਰਸ਼ਾਂ ਆਉਣ ਲੱਗ ਪੈਂਦੀਆਂ, ਦਲੀਲਾਂ ਆਉਣ ਲੱਗ ਪੈਂਦੀਆਂ। ਪਰ ਮੈਂ ਲਾਸਟਲੀ ਫੇਰ ਉਹੀ ਕਹੂੰਗਾ ਕਿ ਸਾਨੂੰ ਸ਼ਿਕਾਇਤ ਕਰਤਾ ਜਿਹੜਾ ਹੋਵੇ ਉਹ ਸਾਡੇ ਨਾਲ ਖੜੇ ਔਰ ਉਹ ਡੋਲੇ ਨਾ। ਡੈਫੀਨੇਟਲੀ ਜਿਹੜਾ ਮਰਜ਼ੀ ਮਸਲਾ ਹੋਵੇ, ਸਮਾਜ ਦੀ ਭਲਾਈ ਲਈ ਹੋਵੇ, ਵੀ ਆਰ ਆਲਵੇਜ਼ ਔਨ, ਹਮੇਸ਼ਾ ਤੁਹਾਡੇ ਨਾਲ ਆ। ਔਰ ਕੋਈ ਸਾਨੂੰ ਮਹਾਰਾਜ ਕਿਰਪਾ ਰੱਖਣ, ਕੋਈ ਸਾਨੂੰ ਇੱਕ ਪੈਸੇ ਦਾ ਵੀ ਮੋਹ ਨਹੀਂ ਆ ਕਿ ਅਸੀਂ ਕਿਸੇ ਤੋਂ ਕਮਾਉਣਾ। ਭਗਵੰਤ ਮਾਨ ਕੋਲ ਚਲੋ ਜੀ, ਪੈਦਲ ਚੰਡੀਗੜ੍ਹ ਚਲੋ, ਕਰੋ ਜੀ ਤੁਸੀਂ ਬਣਾਓ। ਮੈਂ ਦੇਖੋ ਮੈਂ ਤਿਆਰ ਹਾਂ ਜੀ, ਤੁਰ ਕੇ ਜਾਣ ਨੂੰ ਤਿਆਰ ਹਾਂ। ਮੈਂ ਬੜੀ ਦੇਰ ਦਾ ਸੋਚ ਰਿਹਾ ਸੀਗਾ, ਲੇਕਿਨ ਮੈਂ ਜੇ ਕੁਝ ਅਨਾਉਂਸਮੈਂਟ ਕਰੂੰਗਾ ਪ੍ਰੋਬਲਮ ਆ ਜਾਣੀ। ਤੁਸੀਂ ਬਣਾਓ, ਆਪਾਂ ਤੁਹਾਡੇ ਨਾਲ ਚੱਲਾਂਗੇ। ਦੇਖਣ ਨੂੰ ਹੀ ਲੱਗਦਾ ਹੁੰਦਾ ਕਿ ਸਭ ਠੀਕ ਹੈ, ਲੇਕਿਨ ਜੇ ਕਹਿੰਦੇ ਨਾ ਕਿ ਆਹ ਉਂਗਲੀ ਆ, ਇਹਨੂੰ ਸੱਜਿਓਂ ਖੱਬਿਓਂ ਉੱਪਰੋਂ ਥੱਲਿਓਂ ਆਲੇ ਦੁਆਲੇ ਤਿੰਨ ਸੌ ਸੱਠ ਡਿਗਰੀ ਬਹੁਤ ਚੀਜ਼ਾਂ ਹੋ ਜਾਂਦੀਆਂ। ਬਟ ਹਮੇਸ਼ਾ ਮੈਂ ਬੜੀ ਵਾਰ ਕੋਸ਼ਿਸ਼ ਕੀਤੀ ਹੈ ਕਿ ਆਪਣੀ ਟੀਮ ਤਿਆਰ ਕਰੀਏ, ਤੁਰ ਕੇ ਕੋਈ ਏਦਾਂ ਕੱਢੀਏ। ਮੇਰੇ ਮੇਰੇ ਦਿਲ ਮੇਰਾ ਦਿਲ ਬਹੁਤ ਸੀ, ਲੇਕਿਨ ਸਾਥ ਨਹੀਂ ਮਿਲਿਆ ਯਾਰ। ਐਵੇਂ ਤੁਹਾਨੂੰ ਕਹਾਂ ਕਿ ਹਰ ਬੰਦੇ ਜੁੜ ਜਾਂਦੇ ਆ, ਫਿਰ ਜੁੜਨ ਤੋਂ ਬਾਅਦ ਬੰਦਿਆਂ ਨੂੰ ਇਹ ਹੁੰਦਾ ਕਿ ਜਥੇਬੰਦੀ ਬਣਾ ਕੇ ਮੈਨੂੰ ਪ੍ਰਧਾਨ ਥਾਪ ਦੋ, ਉਹਨੂੰ ਕਰ ਦੋ, ਫਲਾਨਾ ਕਰ ਦੋ। ਲੇਕਿਨ ਆਪਾਂ ਨੂੰ ਇਹ ਚੀਜ਼, ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਦਿਨ ਮੈਂ ਤੇ ਵਿਜੇ ਆਉਂਦੇ ਸੀ ਕਿਤੋਂ, ਫਰੀਦਕੋਟ ਤੋਂ ਆ ਰਹੇ ਸੀਗੇ, ਲੁਧਿਆਣੇ ਪਹੁੰਚੇ ਤਾਂ ਵਿਜੇ ਨੂੰ ਫੋਨ ਆਇਆ, ਕਹਿੰਦਾ ਭਾਜੀ ਆ ਬੰਦਿਆਂ ਦਾ ਫੋਨ ਆਇਆ, ਕਹਿੰਦੇ ਕਿ ਦਿਨੇਸ਼ ਸੂਰੀ ਸਾਡੀ ਜਥੇਬੰਦੀ ਦਾ ਪ੍ਰਧਾਨ। ਮੈਂ ਕਿਹਾ ਬਾਈ ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਜਥੀ ਜਥੇਬੰਦੀ ਕਿਉਂ ਕਾਹਤੋਂ ਕੱਲ੍ਹ, ਕੋਈ ਪ੍ਰਧਾਨ ਪ੍ਰਧੂਨ ਨਹੀਂ ਆਪਾਂ, ਕੋਈ ਆਪਾਂ ਜਥੇਬੰਦੀ ਨਹੀਂ ਚਲਾਉਣੀ। ਰੀਜ਼ਨ ਕੀ ਹੈ?
ਹਨਾ। ਹੁਣ ਇੱਕ ਦਿਨ ਕਿਸੇ ਦਾ ਫੋਨ ਆਇਆ ਜੀ ਕਿ ਅਸੀਂ ਐਨ ਜੀ ਓ ਚਲਾਉਣਾ ਚਾਹੁੰਦੇ ਹਾਂ, ਸਾਨੂੰ ਸਪੋਰਟ ਕਰ ਦਿਓ, ਭਾਵੇਂ ਖਰਚਾ ਲੈ ਲਓ। ਮੈਂ ਕਿਹਾ ਜਿਹੜੀ ਚੀਜ਼ ਲਈ ਤੁਸੀਂ ਖਰਚਾ ਹੀ ਦੇ ਰਹੇ ਆ ਉਹ ਪਵਿੱਤਰ ਕਿੱਦਾਂ ਹੋ ਸਕਦੀ? ਉਹ ਤਾਂ ਬਿਜ਼ਨਸ ਆ, ਬਿਜ਼ਨਸ ਲਈ ਬੰਦਾ ਖਰਚਾ ਦਿੰਦਾ, ਇਹਨਾਂ ਚੀਜ਼ਾਂ ਲਈ ਵੀ ਹੁੰਦਾ ਆ। ਹੁਣ ਕਈ ਵੇਲੇ ਬਾਹਰੋਂ ਫੋਨ ਆ ਜਾਂਦਾ, ਕੋਈ ਨਾ ਕੋਈ ਕਰ ਦਿੰਦਾ, ਪਤਾ ਨਹੀਂ ਸਾਨੂੰ ਪਰਖਦੇ ਹੀ ਆ ਕਿ ਜੀ ਅਕਾਊਂਟ ਨੰਬਰ ਦਿਓ, ਅਸੀਂ ਤੁਹਾਨੂੰ ਜੀ ਸੇਵਾ ਭੇਜਣੀ ਆ ਫਲਾਨੀ ਜਗ੍ਹਾ ਦੇ ਆਇਓ। ਬਿਲਕੁਲ ਨਹੀਂ, ਅਗਲੇ ਨੂੰ ਕਹੀਦਾ ਭਰਾ ਬਿਲਕੁਲ ਵੀ ਨਹੀਂ, ਤੁਹਾਡੇ ਇੱਥੇ ਮਾਤਾ ਪਿਤਾ, ਭੈਣ ਭਰਾ, ਰਿਸ਼ਤੇਦਾਰ, ਚਾਚੇ ਤਾਏ ਜਿਹੜੇ ਹੈਗੇ ਉਹਨਾਂ ਨੂੰ ਭੇਜੋ, ਸਾਨੂੰ ਨਾ ਇਸ ਪਾਸੇ ਪਲਾਓ। ਮਹਾਰਾਜ ਆਪਣਾ ਦਸਵੰਧ ਕਢਾਈ ਜਾਵੇ, ਇੰਨਾ ਹੀ ਬਹੁਤ ਹੈ। ਤੇ ਠੀਕ ਹੈ ਜੀ, ਆਪ ਮੇਰਾ ਨੰਬਰ ਲੈ ਲਓ ਜੀ, ਬੱਬੂ ਸਿੰਘ ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ, ਪਰ ਹੁਣ ਸਵੇਰੇ ਕਰ ਲਈਓ। ਤੇ ਜਸਵੀਰ ਥਾਂਦੀ ਕਹਿ ਰਿਹਾ ਇਹ ਲੋਕ ਤਾਂ ਚਿੱਕੜ ਚੋਂ ਲੰਘਦੇ ਠੀਕ ਰਹਿੰਦੇ ਆ। ਰਾਜ ਸ਼ੋਕਰ ਕਹਿ ਰਹੇ Nawanshahr ਚ ਟ੍ਰੈਫਿਕ ਸਿਸਟਮ ਲਈ ਜ਼ਰੂਰ ਵੀਡੀਓ ਕਰੋ। ਪਾ ਚੁੱਕਾ ਭਾਜੀ ਮੈਂ ਲਾਈਟਾਂ ਦੇ ਲਈ ਉੱਥੇ ਨੂਰਪੁਰ ਸਾਹਿਬ ਦੇ ਨਾਲ, ਸਰਦਾਰ ਜਸਵੀਰ ਸਿੰਘ ਨੂਰਪੁਰ ਸਾਹਿਬ ਉਹਨਾਂ ਦੇ ਨਾਲ। ਹੁਣ ਉਸ ਵੀਡੀਓ ਦਾ ਵੀ ਬਹੁਤ ਲੋਕਾਂ ਨੇ ਬਹੁਤ ਦੁੱਖ ਮਨਾਇਆ, ਬਹੁਤ ਤਕਲੀਫ ਮਨਾਈ ਨੂਰਪੁਰ ਸਾਹਿਬ ਨੂੰ, ਪਤਾ ਨਹੀਂ ਕਿੰਨੇ ਕਾਲ ਆ, ਕਿੰਨੀਆਂ ਕਾਲਾਂ ਆ ਗਈਆਂ, ਨਾ ਕਰੋ ਨਾ ਕਰੋ ਨਾ ਕਰੋ। ਤੁਸੀਂ ਕਰਨਾ ਨਹੀਂ, ਜਿਹੜੇ ਵੋਟਾਂ ਲੈ ਕੇ ਆਉਂਦੇ ਆ, ਜਿਹੜੇ ਵੋਟਾਂ ਮੰਗਣ ਜਾਂਦੇ ਆ, ਜੇ ਕੋਈ ਹੋਰ ਸ਼ਹਿਰ ਨੂੰ ਤਕਲੀਫ ਹੈ ਮੂਹਰੇ ਆਵੇ ਤਾਂ ਉਹ ਫਿਰ ਚੰਗਾ ਨਹੀਂ ਲੱਗਦਾ। ਸੌਰੀ ਸੌਰੀ ਭਰਾਵਾ, ਸੌਰੀ ਨਹੀਂ ਸੂਰੀ। ਤੁਸੀਂ ਦੁਬਈ ਕਦੋਂ ਆ ਰਹੇ ਹੋ? ਮੈਂ ਦੱਸ ਰਿਹਾ ਜੀ, ਜਿੱਦਣ ਮੈਂ ਇੰਗਲੈਂਡ ਦੀ ਟਿਕਟ ਕਰਾਈ, ਜਾਂ ਆਉਂਦੇ ਦੁਬਈ ਜਾਵਾਂਗੇ ਜਾਂ ਇੰਗਲੈਂਡ ਤੋਂ ਵਾਪਸ ਆਉਂਦੇ ਦੁਬਈ ਜਾਵਾਂਗੇ। ਰਾਜ ਸ਼ੋਕਰ ਜੀ, ਤੁਸੀਂ ਕਮੈਂਟ ਕਰ ਰਹੇ ਹੋ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਨਾਲ ਤਾਂ ਯਾਰ ਬਹੁਤ ਸਾਰੇ ਲੋਕ ਜੁੜੇ ਹੋਏ ਆ, ਮੇਰੇ ਨਾਲ ਤਾਂ ਪਰਸਨਲੀ ਇੰਨੇ ਬੰਦੇ ਨਹੀਂ ਜੁੜੇ ਹੋਏ। ਮੈਨੂੰ ਨਾ ਮੇਰੇ ਆ ਫੇਸਬੁੱਕ ਫੈਮਿਲੀ ਪਿਆਰ ਕਰਦੀ ਸਾਡੀ, ਬਾਹਰਲਾ ਤਾਂ ਕੋਈ ਤੁਹਾਨੂੰ ਐਵੇਂ ਕਹਾਂ ਕਿ ਬਹੁਤਾ ਕੋਈ ਪਿਆਰ ਪਿਊਰ ਵੀ ਨਹੀਂ ਕਰਦਾ, ਈਰਖਾ ਹੀ ਆ ਬਹੁਤਿਆਂ ਨੂੰ, ਆ ਪਰਿਵਾਰਕ ਮੈਂਬਰ ਹੀ ਝੱਲਦੇ ਆ ਮੈਨੂੰ, ਇਹੀ ਵੀਡੀਓ ਵੀਡੀਓ ਸ਼ੇਅਰ ਕਰਦੇ ਆ। ਤੁਹਾਡੇ ਨਾਲ ਤਾਂ ਬਹੁਤ ਬੰਦੇ ਜੁੜੇ ਹੋਏ ਆ ਯਾਰ, ਆਓ ਰਲ ਮਿਲ ਕੇ ਮੂਹਰੇ ਆਈਏ। ਮੈਂ ਕਹਿੰਦਾ ਪੜ੍ਹਾਈ, ਦਵਾਈ ਔਰ ਮਿਲਾਵਟਖੋਰੀ ਜਿਹੜੀ ਹੁਣ ਸ਼ਹਿਰ 'ਚ ਇੰਨੀ ਮਿਲਾਵਟਖੋਰੀ ਆ, ਇੰਨੀਆਂ ਦੁਕਾਨਾਂ ਤੇ ਇੰਨਾ ਕੁਛ ਹੋਈ ਜਾਂਦਾ, ਲੇਕਿਨ ਅੰਟਿਲ ਸ਼ਿਕਾਇਤ ਕਰਤਾ ਨਹੀਂ ਮਿਲਦਾ ਤਾਂ ਕੀ ਕਰਾਂਗੇ, ਹਨਾ? ਕੋਈ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਹੀ ਹੈ ਨਹੀਂ ਕਿਸੇ ਚੀਜ਼ ਨਾਲੋਂ। ਫੇਸਬੁੱਕ ਤੇ ਕਮੈਂਟ ਕਰਨ ਵੇਲੇ ਪ੍ਰੋਬਲਮ ਹੈ, ਜਾਂ ਅਸੀਂ ਕਿਤੇ ਚਾਰ ਬੰਦਿਆਂ 'ਚ ਖੜੇ ਉਦ ਪ੍ਰੋਬਲਮ ਹੈ, ਪਰਸਨਲੀ ਤੁਰੇ ਜਾਂਦੇ ਕਿਸੇ ਨੂੰ ਕੋਈ ਪ੍ਰੋਬਲਮ ਹੀ ਹੈ ਨਹੀਂ। ਮੈਂ ਮੈਂ ਜਦੋਂ ਜਾਂਦਾ ਮੇਰੇ, ਕਿਉਂਕਿ ਹੁਣ ਤੁਸੀਂ ਚਿਹਰਾ ਪਪੂਲਰ ਕਰ ਦਿੱਤਾ ਭੇਜ ਕੇ ਵੀਡੀਓ ਸਾਰੀ ਜਗ੍ਹਾ, ਬੰਦੇ ਚੁਕੰਨੇ ਹੋ ਜਾਂਦੇ ਆ ਕਿ ਆ ਗਿਆ, ਮੈਂ ਭਾਵੇਂ ਸਰੋਸਰੀ ਜਾਂਦਾ ਹੋਵਾਂ। ਤਾਂ ਇਸ ਕਰਕੇ ਤੁਹਾਨੂੰ ਕੋਈ ਵੀ ਮਿਲਾਵਟ ਵਾਲੀ ਚੀਜ਼ ਦਾ ਪਤਾ ਆ, ਤੁਹਾਨੂੰ ਕੋਈ ਵੀ ਲੱਗ ਰਿਹਾ ਕਿ ਕਾਨੂੰਨ ਦੇ ਖਿਲਾਫ ਆ, ਮਰਿਆਦਾ ਦੇ ਖਿਲਾਫ ਆ, ਤੁਹਾਨੂੰ ਲੱਗ ਰਿਹਾ ਕਿ ਇਨਸਾਨੀਅਤ ਦੇ ਖਿਲਾਫ ਆ, ਤੁਸੀਂ ਸਟੈਂਡ ਲੈ ਲਿਆ ਕਰੋ। ਤੁਸੀਂ ਵੀ ਪੀਵੀ ਬੱਤੀ ਆ, ਆਪਾਂ ਇਕੱਲੇ ਤਾਂ ਹੈ ਨਹੀਂ, ਪੀਵੀ ਬੱਤੀ ਤੁਹਾਡਾ ਸਾਰਿਆਂ ਦਾ, ਸਟੈਂਡ ਲੈ ਲਿਆ ਕਰੋ, ਮੁੜ ਕੇ ਫੋਨ ਕਰ ਦਿਆ ਕਰੋ।
ਹੁਣ ਪਰ ਚਲੋ ਦੱਸੀ ਦਾ ਨਹੀਂ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਆ, ਬਹੁਤ ਸਾਰੇ ਕੰਮ ਵੀਡੀਓ ਪਾਉਣ ਤੋਂ ਬਿਨਾਂ ਹੀ ਹੁੰਦੇ ਆ ਬਹੁਤ ਸਾਰੇ, ਪਰ ਉਹ ਤੁਸੀਂ ਵੀ ਕਰ ਸਕਦੇ ਆ। ਮਨੋਹਰ ਰਾਣਾ ਜੀ ਕਹਿੰਦੇ ਹਾਲੇ ਕਵਰ ਮੈਂ ਕਰਿਆ ਆ ਜੀ, ਕੱਲ੍ਹ ਨੂੰ ਪਾਉਂਗਾ ਵੀਡੀਓ, ਕਿਉਂਕਿ ਫਿਰ ਦੂਜਾ ਪਕਸ਼ ਦੂਜਾ ਪੱਖ ਲੈਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਅਗਲੇ ਮੈਨੂੰ ਪੱਖੇ ਨਾਲ ਬੰਨਣ ਨੂੰ ਫਿਰਦੇ ਹੁੰਦੇ ਆ। ਜਸਵੀਰ ਸਾਂਧੀ ਕਹਿੰਦੇ ਬਾਹਰਲੇ ਵੀ ਪਿਆਰ ਕਰਦੇ ਆ, ਚਲੋ ਕਰ ਲੈਣ ਦੋ। ਮੈਂ ਤਾਂ ਇਹੀ ਕਹਿੰਦਾ ਜੀ ਕਿ ਛੋਟਾ ਜਿਹਾ ਸ਼ਹਿਰ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸ਼ਹਿਰ ਆ, ਕੁਛ ਕਰ ਲਈਏ। ਬਾਕੀ ਲਾਸਟ 'ਚ ਇਹੀ ਬੇਨਤੀ ਹੈ, ਰੂਪ ਹਨਾ ਬੋਰ ਵੀ ਨਾ ਕਰੀਏ, ਕਿ ਜਿੱਦਾਂ ਹੀ ਪ੍ਰੋਬਲਮ ਹੁੰਦੀ ਆ, ਰਾਜ ਸ਼ੁਕਰ ਕਰੇ ਜ਼ਰੂਰ ਇਹੀ ਹੋਵੇਗਾ ਨੈਕਸਟ ਟਾਈਮ। ਜੀ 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 ਯਾਰ, ਵਧੀਆ ਰੂਹਾਂ ਜਿਹੜੀਆਂ ਆ, ਵਧੀਆ ਬੰਦੇ ਆ, ਵਧੀਆ ਇਨਸਾਨ ਜਿਹੜੇ ਲੋਕਾਂ ਬਾਰੇ ਸੋਚਦੇ ਆ, ਪਹਿਲਾਂ ਤਾਂ ਉਹਨਾਂ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਔਰ ਇਹ ਸੋਚੇ ਬਿਨਾਂ ਇਕੱਠੇ ਹੋਣਾ ਜ਼ਰੂਰੀ ਆ ਕਿ ਕੋਈ ਪ੍ਰਧਾਨਗੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਅਕਾਊਂਟੈਂਟ ਨਹੀਂ, ਕੋਈ ਅਕਾਊਂਟ ਨਹੀਂ। ਮੈਂ ਇਹ ਚੀਜ਼ ਮੰਨਦਾ ਬਾਈ, ਐਨ ਜੀ ਓ ਉਹੀ ਸ਼ੁਰੂ ਕਰੇ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਮੇਰੀ ਮੇਰੀ ਫੀਲਿੰਗ ਹੈ ਕਿ ਥੋੜ੍ਹੇ ਦਿਨ ਪਹਿਲਾਂ ਮੈਨੂੰ ਦੋ ਚਾਰ ਅਲੱਗ-ਅਲੱਗ ਜਥੇਬੰਦੀਆਂ ਮਿਲੀਆਂ, ਮੈਂ ਇਹ ਫੀਲ ਕਰਦਾ ਐਨ ਜੀ ਓ ਉਹੀ ਸ਼ੁਰੂ ਕਰੇ ਜਿਹਦੇ ਕੋਲ ਆਪਣੇ ਕੋਲ ਸਮਰੱਥਾ ਹੈ। ਮੰਨ ਮੈਂ ਨਹੀਂ ਸ਼ੁਰੂ ਕਰ ਰਿਹਾ ਕਿਉਂਕਿ ਮੈਨੂੰ ਪਤਾ ਮੈਂ ਦਸ ਪੰਦਰਾਂ ਵੀਹ ਹਜ਼ਾਰ ਇੱਥੇ ਤੱਕ ਹੀ ਸੋਚ ਸਕਦਾ, ਇਹ ਤੋਂ ਵੱਧ ਮੇਰੀ ਔਕਾਤ ਨਹੀਂ ਹੈ। ਫਿਰ ਜਿਹੜੇ ਅੱਛਾ ਕੰਮ ਕਰ ਰਹੇ ਮੈਂ ਉਹਨਾਂ ਨਾਲ ਜੁੜ ਜਾਵਾਂ। ਜਿਵੇਂ ਹੁਣ ਆਵਾਜ਼ ਸੰਸਥਾ ਆ, ਮੈਂ ਉਹਨਾਂ ਨਾਲ ਜੁੜਿਆ ਹੋਇਆ ਹਾਂ, ਮੈਂ ਜੋ ਵੀ ਕਰਨਾ ਉਹਨਾਂ ਦੇ ਥਰੂ ਕਰਨਾ, ਕਿਉਂਕਿ ਮੈਨੂੰ ਪਤਾ ਉਹ 'ਚ ਜਿੰਨੇ ਵੀ ਬੰਦੇ ਉਹਨਾਂ ਕੋਲ ਸਮਰੱਥਾ ਹੈ। ਕੱਲ੍ਹ ਨੂੰ ਕਿਸੇ ਨੂੰ ਲੋੜ ਪੈ ਗਈ, ਕੋਈ ਡੋਨਰ ਵੀ ਨਹੀਂ ਮਿਲਿਆ, ਬੰਦਾ ਆਪ ਕਰ ਲੂਗਾ। ਇੱਥੇ ਬੰਦੇ ਕਈ ਇਹ ਸੋਚਣ ਲੱਗ ਪੈਂਦੇ ਕਿ ਯਾਰ ਮੈਂ ਵੀ ਫਲਾਨੇ ਵਾਂਗਰੋਂ ਨਾ ਬਣਾਵਾਂ, ਫਲਾਨੇ ਵਾਂਗਰੋਂ ਕਹਿਣਾ, ਪਰ ਹਰੇਕ ਚੀਜ਼ ਲਈ ਤਜਰਬਾ, ਐਕਸਪੀਰੀਅੰਸ ਬਹੁਤ ਜ਼ਰੂਰੀ ਆ। ਇਸ ਲਈ ਇਹ ਸੋਚ ਕੇ ਕਦੀ ਵੀ ਨਹੀਂ ਮੈਨੂੰ ਲੱਗਦਾ ਕੰਮ ਕਰਨਾ ਚਾਹੀਦਾ ਕਿ ਆਪਾਂ ਐਨ ਜੀ ਓ ਬਣਾ ਲਈਏ, ਫਲਾਨਾ ਕੰਮ ਬਣਾ ਲਈਏ, ਉਸ ਤੋਂ ਬਾਅਦ ਡੋਨੇਸ਼ਨ ਤੇ ਕੰਮ ਸ਼ੁਰੂ ਕਰਾਂਗੇ। ਨਹੀਂ, ਅੰਟਿਲ ਤੁਹਾਡੀ ਪਾਕਟ ਅਲਾਓ ਨਹੀਂ ਕਰਦੀ, ਤੁਸੀਂ ਕਿੱਦਾਂ ਕੰਮ ਕਰੋਗੇ? ਮੈਂ ਇਹ ਚੀਜ਼ ਸੋਚਦਾ ਕਿ ਹਨਾ ਜੇ ਪਾਕਟ ਅਲਾਓ ਤੁਸੀਂ ਨਹੀਂ ਕਰਦੀ, ਤੁਸੀਂ ਐਨ ਜੀ ਓ ਵਾਲਾ ਕੰਮ ਨਹੀਂ ਕਰ ਸਕਦੇ, ਤਾਂ ਲੋਕ ਸੇਵਾ ਤੁਸੀਂ ਇਉਂ ਚੰਗੇ ਵਿਚਾਰ ਦੇ ਕੇ, ਚੰਗੇ ਬੰਦਿਆਂ ਨਾਲ ਖੜ ਕੇ, ਚੰਗੇ ਬੰਦਿਆਂ ਦੀ ਸੰਗਤ ਕਰਕੇ ਕਰ ਸਕਦੇ ਹੋ। ਇੰਨੀ ਕੁ ਮੇਰੀ ਬੇਨਤੀ ਆ। ਮੈਂ ਵੀਡੀਓ ਨੂੰ ਖਤਮ ਕਰਨ ਲੱਗਾ ਜੀ। ਬਸ ਇਹੀ ਬੇਨਤੀ ਹੈ ਕਿ ਜਦੋਂ ਵੀ ਤੁਹਾਨੂੰ ਕਿਤੇ ਪ੍ਰਾਈਵੇਟ ਅਦਾਰੇ 'ਚ ਜਾਂ ਸਰਕਾਰੀ ਅਦਾਰੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਦੱਸ ਦਿਆ ਕਰੋ, ਆਪਣੇ ਲਈ ਸਟੈਂਡ ਲੈ ਲਿਆ ਕਰੋ, ਸਾਡਾ ਕੋਈ ਖਰਚਾ ਨਹੀਂ, ਪਹੁੰਚ ਜਾਇਆ ਕਰਾਂਗੇ। ਔਰ ਪਹੁੰਚਣਾ ਵੀ ਚਾਹੀਦਾ, ਕਿਉਂਕਿ ਜੇ ਤੁਸੀਂ ਪਿਆਰ ਦਿੰਦੇ ਆ, ਜੇ ਤੁਸੀਂ ਜ਼ਿੰਮੇਵਾਰੀ ਲਾਈ ਆ, ਤਾਂ ਕੰਮ ਕਰਨਾ ਪੈਣਾ। ਮੈਂ ਸਿਰਫ ਲਾਸਟ ਇੱਕ ਗੱਲ ਕਰਕੇ ਉਸ ਤੋਂ ਬਾਅਦ ਵੀਡੀਓ ਨੂੰ ਰੈਪ ਅਪ ਕਰਨ ਲੱਗਾ। ਉਹਦਾ ਕਾਰਨ ਇਹ ਆ ਕਿ ਹਫ਼ਤਾ ਪਹਿਲਾਂ ਮੈਂ ਨਾ ਬਹੁਤ ਉਦਾਸ ਸੀ, ਬਹੁਤ ਸੈਡ ਸੀ, ਸੁਣਨ ਵਾਲੀ ਗੱਲ ਹੈ, ਬਹੁਤ ਉਦਾਸ ਸੀ, ਬਹੁਤ ਸੈਡ ਸੀ, ਬਹੁਤ ਘਬਰਾਇਆ ਸੀ, ਬਹੁਤ ਸਾਰੇ ਸਵਾਲ ਸੀ ਕਿ ਕਿਉਂ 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 ਪੀਬੀ ਬੱਤੀ ਕਰ ਰਹੇ ਆ, ਕਿਉਂ ਮੈਂ ਜ਼ਿੰਦਗੀ 'ਚ ਇੰਜੋਇਮੈਂਟ ਖਤਮ ਕਰ ਦਿੱਤਾ।
ਚਲੇ ਗਏ ਜੀ ਅਸੀਂ ਗੜ੍ਹਸ਼ੰਕਰ ਰੋਡ ਤੇ। ਵਿਜੇ ਨੂੰ ਫੋਨ ਆ ਗਿਆ ਕਿਸੇ ਦਾ ਮੋਟਰਸਾਈਕਲ ਚੱਕ ਹੋ ਗਿਆ। ਮੈਂ ਕਿਹਾ ਵਿਜੇ ਯਾਰ ਉਹਨੂੰ ਕਹਿ ਵੀਡੀਓ ਬਣਾ ਕੇ ਭੇਜ ਦੇ। ਵਿਜੇ ਕਹਿੰਦਾ ਨਹੀਂ ਭਾਜੀ ਛੱਡੋ, ਆਪਾਂ ਮੁੜ ਚੱਲਦੇ ਹਾਂ। ਗੜ੍ਹਸ਼ੰਕਰ ਰੋਡ ਤੋਂ ਬੰਗਾ ਰੋਡ ਤੇ ਆਏ, ਬੰਦੇ ਦੀ ਵੀਡੀਓ ਬਣਾਈ ਆ, ਟਾਈਮ ਲੇਟ ਹੋ ਗਿਆ, ਘੁੰਮਣ ਚੱਲੇ ਸੀ ਕਿਤੇ। ਫਿਰ ਲੱਗਿਆ ਕਿ ਯਾਰ ਮੇਰੀ ਮੈਂ ਦਵਾਈ ਲੈਣੀ ਸੀ ਬੰਗਿਆਂ ਤੋਂ ਹੋਮੋਪੈਥੀ ਦੀ, ਬੰਗਿਆ ਗਏ, ਬੰਗਿਆਂ ਤੋਂ ਫੋਨ ਆਇਆ ਕਿ ਭਾਜੀ ਕੋਈ ਬੰਦਾ ਭੁੱਲਿਆ ਵਿਸਰਿਆ ਇੱਥੇ ਆ ਗਿਆ, ਬੋਲ ਨਹੀਂ ਰਿਹਾ। ਉੱਥੋਂ ਖਟਕੜ ਕਲਾ ਚਲੇ ਗਏ, ਫਿਰ ਕਿਸੇ ਦੀ ਬਾਲੀ ਚੋਰੀ ਗਵਾਚੀ ਮਿਲੀ, ਉੱਧਰ ਚਲੇ ਗਏ। ਪਰ ਐਟ the and ਅਸੀਂ ਗਏ ਆ ਗੜ੍ਹਸ਼ੰਕਰ ਤੋਂ ਉੱਤੇ ਵੀ ਪਹਾੜਾਂ ਜਿਹੇ 'ਚ ਗਏ, ਫਿਰ ਮੁੜ ਆਏ। ਲੇਕਿਨ ਜਿੱਦਾਂ ਹੀ ਘਰ ਆਏ, ਮਾਲਕ ਦੇਖੋ ਕਿੰਨਾ ਬੇਅੰਤ ਹੈ। ਜਵਾਬ ਮੈਨੂੰ ਹੁਣ ਨਹੀਂ ਪਤਾ ਸੀਗਾ ਕਿ ਮੈਂ ਸਵਾਲ ਮਾਲਕ ਅੱਗੇ ਸਿੱਟ ਦਿੱਤਾ, ਉਹਨੇ ਜਵਾਬ ਦੇਣਾ। ਘਰ ਆਏ ਆ ਵਿਜੇ ਬਾਰ-ਬਾਰ ਫੋਨ ਕਰ ਰਿਹਾ ਸੀ, ਮੈਂ ਕਿਉਂ ਫੋਨ ਕਰੀ ਜਾਂਦਾ ਯਾਰ? ਕਹਿੰਦਾ ਭਾਜੀ ਯਾਰ ਉਹ ਆਪਾਂ ਜਾਣ ਤੋਂ ਪਹਿਲਾਂ ਜਿਹਦੇ ਮੋਟਰਸਾਈਕਲ ਦੀ ਵੀਡੀਓ ਪਾ ਕੇ ਗਏ ਸੀ ਉਹਦਾ ਮੋਟਰਸਾਈਕਲ ਡੇਢ ਘੰਟੇ 'ਚ ਹੀ ਮਿਲ ਗਿਆ। ਮੈਂ ਕਿਹਾ ਅੱਛਾ। ਫਿਰ ਦੂਜੇ ਦਿਨ ਬਾਲੀ ਜਿਹਨਾਂ ਦੀ ਸੀ ਗੁਆਚੀ ਉਹਨਾਂ ਨੂੰ ਵਾਪਸ ਪਹੁੰਚ ਗਈ। ਫਿਰ ਤੀਜੇ ਦਿਨ ਚੌਥੇ ਦਿਨ ਜਿਹੜਾ ਮੁੰਡਾ ਜਿਹਨੂੰ ਨਹੀਂ ਪਤਾ ਲੱਗ ਰਿਹਾ ਸੀ, ਖਟਕੜ ਪਿੰਡ ਕਲਾ ਵਾਲਿਆਂ ਨੇ ਉਹਦੀ ਸੇਵਾ ਕੀਤੀ ਸੀ, ਖਟਕੜ ਕਲਾ ਪਿੰਡ ਵਾਲਿਆਂ ਨੇ, ਉਹਦਾ ਭਰਾ ਲੈਣ ਆ ਗਿਆ। ਤਾਂ ਸਾਡੀ ਜ਼ਿੰਮੇਵਾਰੀ ਤੁਸੀਂ, ਸਾਡੀ ਜ਼ਿੰਮੇਵਾਰੀ ਇਸ ਮਾਲਕ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਲਾਈ ਹੈ ਕਿ ਜੇ ਸਾਡੇ ਨਾਲ ਪੌਣੇ ਤਿੰਨ ਲੱਖ ਬੰਦਾ ਜੁੜਿਆ ਹੈ, ਇੱਕ ਜ਼ਰੀਆ ਬਣੇ ਆ, ਸਿਰਫ ਜ਼ਰੀਆ ਆ ਅਸੀਂ, ਇੱਥੇ ਵੀ ਸਾਡੀ ਕੋਈ ਕਾਪੀਰਾਈਟ ਨਹੀਂ ਹੈ, ਕੱਲ੍ਹ ਨੂੰ ਕੋਈ ਹੋਰ ਵੀ ਪੀਬੀ ਬੱਤੀ ਕਰ ਸਕਦਾ, ਕਾਪੀਰਾਈਟ ਕੋਈ ਨਹੀਂ ਹੈ, ਸਿਰਫ ਇੱਕ ਜ਼ਰੀਆ ਆ। ਜਦ ਤੱਕ ਉਹਨੇ ਸੇਵਾ ਲੈਣੀ ਹੈ ਤਦ ਤੱਕ। ਬਸ ਇਹੀ ਬੇਨਤੀ ਹੈ ਕਿ ਕੱਲ੍ਹ ਨੂੰ ਕੋਈ ਅਜਾਈਂ ਕਿਸੇ ਦੀ ਜਾਨ ਨਾ ਜਾਵੇ। ਜਿੱਦਾਂ ਅੱਜ ਮੈਂ ਕਿਸੇ ਨੂੰ ਕਿਸੇ ਕਿਸੇ ਕੋਈ ਜੀਂਦਾ ਜਾਗਦਾ ਸੀ ਯਾਰ ਦੁਪਹਿਰ ਤੱਕ, ਅੱਜ ਉਹ ਲਾਸ਼ ਬਣ ਗਿਆ ਸ਼ਾਮ ਤੱਕ, ਔਰ ਉਹਦੇ ਵੀਹ ਬਾਈ ਸਾਲ ਦਾ, ਵੀਹ ਬਾਈ ਦਿਨਾਂ ਦਾ ਬੱਚਾ ਆ। ਬਹੁਤ ਡਿਫੀਕਲਟ ਹੈ ਭਰਾਵਾ, ਬਹੁਤ ਡਿਫੀਕਲਟ ਹੈ। ਸਹੀ ਗੱਲ ਹੈ, ਮੈਂ ਚਾਰ ਸਾਲ ਚ ਇੰਨੀਆਂ ਕੁ ਲਾਸ਼ਾਂ ਦੇਖ ਲਈਆਂ ਨਾ, ਇੰਨਾ ਕੁ ਦਰਦ ਦੇਖ ਲਿਆ, ਡਰ ਲੱਗਣ ਲੱਗ ਪੈਂਦਾ ਕਈ ਵੇਲੇ ਕਿ ਯਾਰ ਇੰਨਾ ਦੁੱਖ ਆ। ਤਾਂ ਹੀ ਮਹਾਰਾਜ ਕਹਿ ਗਏ ਸੀ ਘਰ ਘਰ ਵਿੱਚ ਤਕਲੀਫ ਹੈ, ਔਰ ਮੈਨੂੰ ਤਕਲੀਫ ਹੀ ਨਜ਼ਰ ਆਉਂਦੀ ਹੈ। ਤਾਂ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਸਾਰਾ ਤਾਂ ਅਸੀਂ ਨਹੀਂ ਸਹੀ ਕਰ ਸਕਦੇ, ਦਸ ਵੀਹ ਪਰਸੈਂਟ ਹੀ ਥੋੜ੍ਹਾ ਯੋਗਦਾਨ ਪਾ ਸਕੀਏ ਤਾਂ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿੱਦੇ ਹੀ ਕੋਈ ਪ੍ਰੋਬਲਮ ਆਉਂਦੀ ਹੈ ਮਾੜਾ ਕੰਟੈਕਟ ਕਰ ਲਿਆ ਕਰੋ ਔਰ ਫਿਰ ਸਟੈਂਡ ਰੱਖ ਲਿਆ ਕਰੋ, ਕਿਉਂਕਿ ਤੁਸੀਂ ਸਟੈਂਡ ਲੈ ਕੇ ਤਾਂ ਬਹੁਤਿਆਂ ਦਾ ਭਲਾ ਹੋ ਜਾਣਾ। ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।